ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਦਾ, ਅੱਜ ਦੇ ਵੀਜ਼ਾ ਗਾਈਡੈਂਸ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਾਂ ਕਰਾਂਗੇ ਕੈਨੇਡਾ ਸਟੂਡੈਂਟ ਵੀਜ਼ਾ ਬਾਰੇ। ਕੈਨੇਡਾ ਜਿਹੜੇ ਬੱਚੇ ਨੇ ਪੜ੍ਹਨ ਜਾਣਾ ਹੈ, ਉਹਨੂੰ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ, ਕੈਨੇਡਾ ਜਾਣ ਵਾਸਤੇ ਕਿਹੜੀਆਂ-ਕਿਹੜੀਆਂ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਹੜੀਆਂ ਗੱਲਾਂ ਅਹਿਮ ਹੈ, ਅੱਜ ਦੇ ਵਾਤਾਵਰਨ ਦੇ ਹਿਸਾਬ ਨਾਲ, ਅੱਜ ਦੇ ਮੌਸਮ ਦੇ ਹਿਸਾਬ ਨਾਲ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਅਪਲਾਈ ਕਰਨ ਵਾਸਤੇ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਉਹ ਹੈ ਇੱਕ ਚੰਗਾ ਕੋਰਸ। ਇੱਕ ਚੰਗੇ ਕੋਰਸ ਦੇ ਵਿੱਚ ਜੇ ਤੁਸੀਂ ਦਾਖਲਾ ਲੈਂਦੇ ਜੇ, ਤੁਹਾਡਾ ਵੀਜ਼ਾ ਕਦੀ ਵੀ ਰਿਫਿਊਜ਼ ਨਹੀਂ ਹੁੰਦਾ। ਇੱਕ ਚੰਗਾ ਕੋਰਸ ਕੈਨੇਡਾ ਲੈ ਕੇ ਜਾਓਗੇ, ਉਸ ਕੋਰਸ ਦੇ ਬੇਸ ਦੇ ਉੱਤੇ ਕੱਲ੍ਹ ਨੂੰ ਤੁਸੀਂ ਪੀ ਆਰ ਵੀ ਲੈ ਸਕਦੇ ਹੋ, ਕੱਲ੍ਹ ਨੂੰ ਨਾਗਰਿਕਤਾ ਵੀ ਕੈਨੇਡਾ ਦੇ ਵਿੱਚ ਹਾਸਲ ਕਰ ਸਕਦੇ ਹੋ। ਜੇਕਰ ਤੁਹਾਡਾ ਕੋਰਸ ਮਾੜਾ ਹੋਏਗਾ ਤਾਂ ਵੀਜ਼ਾ ਰਿਫਿਊਜ਼ ਵੀ ਹੋਏਗਾ, ਸੁਪਨਾ ਵੀ ਟੁੱਟੇਗਾ, ਸਾਰੀਆਂ ਚੀਜ਼ਾਂ ਦਾ ਨੁਕਸਾਨ ਹੋ ਜਾਏਗਾ। ਦੂਸਰੀ ਚੀਜ਼, ਤੁਹਾਡੇ ਚੰਗੇ ਨੰਬਰ ਹੋਣੇ ਚਾਹੀਦੇ ਆ ਬਾਰ੍ਹਵੀਂ ਕਲਾਸ 'ਚ। ਤੁਸੀਂ ਅੱਜ ਕੈਨੇਡਾ ਪੜ੍ਹਨ ਜਾਣਾ, ਕੈਨੇਡਾ ਦੇ ਮੈਕਸੀਮਮ ਜਿਹੜੇ ਕਾਲਜਾਂ ਦੇ ਨੰਬਰਾਂ ਦੀ ਰਿਕੁਆਇਰਮੈਂਟ ਰੱਖੀ ਗਈ ਹੈ ਉਹ ਸੱਠ ਪਰਸੈਂਟ ਰੱਖੀ ਗਈ ਹੈ। ਤੁਹਾਡੇ ਬਾਰ੍ਹਵੀਂ ਦੇ ਵਿੱਚ ਸੱਠ ਪਰਸੈਂਟ ਨੰਬਰ ਹੋਣੇ ਚਾਹੀਦੇ ਆ। ਜੇਕਰ ਤੁਸੀਂ ਕਿਸੇ ਦੀ ਤਰ੍ਹਾਂ ਦੀ ਇੰਜੀਨੀਅਰਿੰਗ ਕਰਨ ਚੱਲੇ ਹੋ ਜਾਂ ਕਿਸੇ ਮੈਡੀਕਲ ਦੇ ਕੋਰਸ ਤੇ ਚੱਲੇ ਹੋ ਤਾਂ ਤੁਹਾਡੇ ਕੋਲ ਮੈਥ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਥ ਦੇ ਵਿੱਚ ਘੱਟੋ ਘੱਟ ਸੱਠ ਪਰਸੈਂਟ ਨੰਬਰ ਹੈਗੇ ਆ ਤਾਂ ਇੰਜੀਨੀਅਰਿੰਗ ਦੇ ਕੋਰਸ ਦੇ ਵਿੱਚ ਵੀਜ਼ਾ ਮਿਲਣਾ। ਤੁਹਾਡੇ ਨੰਬਰ ਘੱਟ ਹੈ ਮੈਥ ਦੇ ਵਿੱਚ, ਇੰਜੀਨੀਅਰਿੰਗ ਦੇ ਕੋਰਸ 'ਚ ਦਾਖਲਾ ਨਾ ਲਿਓ, ਮੈਡੀਕਲ ਦੇ ਕੋਰਸ 'ਚ ਦਾਖਲਾ ਨਾ ਲਿਓ, ਵੀਜ਼ਾ ਮਿਲ ਜਾਊਗਾ। ਦੇਖਣ ਵਾਲੀ ਚੀਜ਼ ਕੀ ਹੈਗੀ ਆ ਕਿ ਜਦੋਂ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਉਦੋਂ ਬੱਚੇ ਨਿਰਾਸ਼ ਹੁੰਦੇ ਆ, ਬੱਚਿਆਂ ਨੂੰ ਸਮਝ ਨਹੀਂ ਲੱਗਦੀ ਸਾਡਾ ਕਿਉਂ ਵੀਜ਼ਾ ਰਿਫਿਊਜ਼ ਹੋਇਆ। ਮੇਨ ਜਿਹੜੀ ਨਿਰਾਸ਼ਾ ਆਉਂਦੀ ਹੈ ਉਹ ਇਸ ਕਰਕੇ ਆਉਂਦੀ ਹੈ ਕਿਉਂਕਿ ਬੱਚਾ ਅਵੇਅਰ ਨਹੀਂ ਹੁੰਦਾ। ਬੱਚੇ ਨੂੰ ਅਸੀਂ ਅਵੇਅਰ ਕਰਨ ਵਾਸਤੇ ਪ੍ਰੋਗਰਾਮ ਸ਼ੁਰੂ ਕੀਤਾ ਵਾ। ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੀ ਜਾਏਗੀ, ਕਿਹੜੀਆਂ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ ਵਾ ਜਦੋਂ ਵੀ ਕੈਨੇਡਾ ਦਾ ਵੀਜ਼ਾ ਅਪਲਾਈ ਕਰਨਾ। ਸਭ ਤੋਂ ਪਹਿਲਾਂ ਚੰਗੇ ਨੰਬਰ ਹੋਣੇ ਚਾਹੀਦੇ ਆ। ਜੇਕਰ ਇੰਜੀਨੀਅਰਿੰਗ ਦੇ ਕੋਰਸ 'ਚ ਦਾਖਲਾ ਲੈ ਰਹੇ ਹੋ ਤਾਂ ਹਿਸਾਬ 'ਚ ਤੁਹਾਡੇ ਸੱਠ ਨੰਬਰ ਹੋਣੇ ਚਾਹੀਦੇ ਆ। ਓਵਰਆਲ ਸੱਠ ਪਰਸੈਂਟ ਨੰਬਰ ਹੈਗੇ ਆ ਤਾਂ ਕੈਨੇਡਾ ਲਈ ਤੁਸੀਂ ਐਲੀਜੀਬਲ ਹੈਗੇ ਜੋ। ਅਗਲੀ ਚੀਜ਼, ਜੇਕਰ ਤੁਸੀਂ ਕੋਰਸ ਮਾੜਾ ਚੂਜ਼ ਕਰਦੇ ਹੋ, ਤੁਸੀਂ ਇੱਦਾਂ ਦਾ ਕੋਰਸ ਲੈਣਾ ਵਾ ਜਿਹੜਾ ਤੁਹਾਡੀ ਪੜ੍ਹਾਈ ਨਾਲ ਮੈਚ ਕਰਦਾ ਹੋਵੇ। ਜੇ ਤੁਹਾਡੇ ਮੈਥ ਦੇ ਵਿੱਚ ਚਾਲੀ ਪਰਸੈਂਟ ਨੰਬਰ ਆ ਤਾਂ ਤੁਹਾਨੂੰ ਕੋਰਸ ਉਹ ਲੈਣਾ ਪੈਣਾ ਜਿਹਦੇ 'ਚ ਮੈਥ ਦੀ ਰਿਕੁਆਇਰਮੈਂਟ ਨਹੀਂ ਹੈਗੀ। ਇੱਕ ਚੰਗਾ ਕੋਰਸ ਲਓਗੇ ਜਿਹੜਾ ਰੈਲੇਵੈਂਟ ਹੋਏਗਾ, ਜਿਹੜੀ ਪੜ੍ਹਾਈ ਤੁਹਾਡੀ ਪੜ੍ਹਾਈ ਦੇ ਨਾਲ ਮੈਚ ਕਰਦੀ ਹੋਏਗੀ, ਨੰਬਰ ਚੰਗੇ ਹੋਣਗੇ ਤਾਂ ਤੁਹਾਡਾ ਵੀਜ਼ਾ ਲੱਗਣਾ। ਲਾਸਟ ਚੀਜ਼ ਜਿਹੜੀ ਤੁਸੀਂ ਖਿਆਲ ਰੱਖਣਾ ਉਹ ਹੈ ਕਿ ਤੁਹਾਡੇ ਡਾਕੂਮੈਂਟ ਸਾਰੇ ਅਸਲੀ ਹੋਣੇ ਚਾਹੀਦੇ ਆ। ਜੇਕਰ ਤੁਹਾਡੀ ਪੜ੍ਹਾਈ 'ਚ ਪੰਜ ਸਾਲ ਦਾ ਗੈਪ ਹੈ, ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਵਰਕ ਐਕਸਪੀਰੀਅੰਸ ਨਹੀਂ ਹੈਗਾ ਤਾਂ ਝੂਠਾ ਕਾਗਜ਼ ਨਾ ਲਾਇਓ। ਅਕਸਰ ਲੋਕ ਪ੍ਰਾਈਵੇਟ ਕਾਲਜਾਂ ਤੋਂ, ਪ੍ਰਾਈਵੇਟ ਯੂਨੀਵਰਸਿਟੀਆਂ ਦੇ, ਪ੍ਰਾਈਵੇਟ ਕੰਪਿਊਟਰ ਸੈਂਟਰਾਂ ਦੇ ਡਿਪਲੋਮਿਆਂ ਦੇ ਸਰਟੀਫਿਕੇਟ ਬਣਾ ਕੇ ਲਾਉਂਦੇ ਆ। ਇੱਦਾਂ ਦੇ ਸਰਟੀਫਿਕੇਟ ਦੇ ਨਾਲ ਜਦੋਂ ਤੁਸੀਂ ਗੈਪ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਜੇ, ਵੀਜ਼ਾ ਰਿਫਿਊਜ਼ ਹੁੰਦਾ, ਵੀਜ਼ਾ ਲੱਗਦਾ ਨਹੀਂ ਹੈਗਾ। ਆਲਵੇਜ਼ ਆਪਣੀ ਫਾਈਲ ਦੇ ਵਿੱਚ ਖਿਆਲ ਰੱਖੋ, ਓਰੀਜਨਲ ਕਾਗਜ਼ ਲਾਓ। ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਫੇਕ ਡਾਕੂਮੈਂਟ ਜਾਂ ਕੋਈ ਆਲਟਰ ਡਾਕੂਮੈਂਟ ਲਾਓਗੇ, ਐਮਬੈਸੀ ਵੱਲੋਂ ਤੁਹਾਨੂੰ ਤਿੰਨ ਸਾਲ ਲਈ ਬੈਨ ਕੀਤਾ ਜਾਏਗਾ। ਚੰਗਾ ਕਾਗਜ਼ ਲਾਓ ਜਿਸ ਕਾਲਜ ਦੀ ਕਾਗਜ਼ ਦੀ ਕੋਈ ਔਥੈਂਟਿਸਿਟੀ ਹੈ। ਤੁਸੀਂ ਪੰਜਾਬ 'ਚ ਰਹਿੰਦੇ ਹੋ ਤਾਂ ਪੰਜਾਬ ਦੇ ਕਿਸੇ ਕਾਲਜ, ਯੂਨੀਵਰਸਿਟੀ ਦਾ ਸਰਕਾਰੀ ਸਰਟੀਫਿਕੇਟ ਤੁਸੀਂ ਅਟੈਚ ਕਰ ਸਕਦੇ ਜੇ। ਕਿਸੇ ਬਾਹਰਲੀ ਸਟੇਟ ਤੋਂ ਕੋਈ ਡਾਕੂਮੈਂਟ ਬਣਾਉਂਦੇ ਹੋ, ਕੋਈ ਆਨਲਾਈਨ ਯੂਨੀਵਰਸਿਟੀ ਹੈ, ਕੋਈ ਡੀਮਡ ਯੂਨੀਵਰਸਿਟੀ, ਇੱਦਾਂ ਕਿਤੇ ਪੈਸੇ ਦੇ ਕੇ ਤੁਸੀਂ ਕਾਗਜ਼ ਬਣਾ ਕੇ ਲਾਉਂਦੇ ਹੋ, ਇੱਦਾਂ ਦੇ ਕਾਗਜ਼ਾਂ ਦੇ ਵੀਜ਼ੇ ਨਹੀਂ ਲੱਗਦੇ। ਕੈਨੇਡਾ ਜਾਣ ਵਾਸਤੇ ਤੁਹਾਡੇ ਚੰਗੇ ਨੰਬਰ ਹੋਣੇ ਚਾਹੀਦੇ ਆ, ਤੁਹਾਡਾ ਇੱਕ ਕੋਰਸ ਚੰਗਾ ਹੋਣਾ ਚਾਹੀਦਾ। ਤੁਸੀਂ ਇਮਾਨਦਾਰੀ ਨਾਲ ਸਾਰੇ ਕਾਗਜ਼ ਓਰੀਜਨਲ ਰੱਖ ਕੇ ਅਪਲਾਈ ਕਰੋਗੇ, ਵੀਜ਼ਾ ਜ਼ਰੂਰ ਮਿਲਦਾ। ਅਗਲੀ ਜਿਹੜੀ ਚੀਜ਼ ਹੈਗੀ ਆ, ਅੱਜ ਦੀ ਡੇਟ ਦੇ ਵਿੱਚ ਸਟੂਡੈਂਟ ਜਦੋਂ ਵੀ ਕੋਈ ਬਾਹਰ ਜਾਣਾ ਚਾਹੁੰਦਾ ਵਾ, ਉਹ ਕੋਈ ਇਸ਼ਤਿਹਾਰ ਦੇਖਦਾ, ਕਿਸੇ ਏਜੰਟ ਦੇ ਦਫ਼ਤਰ ਤੇ ਜਾਂਦਾ ਵਾ। ਵੱਖਰੇ ਵੱਖਰੇ ਤਰੀਕਿਆਂ ਨਾਲ ਬੱਚਿਆਂ ਨੂੰ ਗੁੰਮਰਾਹ ਕਰਨ ਵਾਸਤੇ ਜਿਹੜੇ ਨਾਨ ਲਾਇਸੈਂਸਡ ਏਜੰਟ ਹੈ, ਬਹੁਤ ਸਾਰੇ ਠੱਗ ਤਰ੍ਹਾਂ ਦੇ ਏਜੰਟ ਹੈ ਜਿਨ੍ਹਾਂ ਦਾ ਮਕਸਦ ਸਿਰਫ ਬੱਚਿਆਂ ਕੋਲੋਂ ਮੋਟੀਆਂ ਰਕਮਾਂ ਲੈ ਕੇ ਭੱਜ ਜਾਣਾ ਹੈਗਾ। ਇੱਦਾਂ ਦੇ ਬੱਚਿਆਂ ਨੂੰ ਚਾਹੀਦਾ ਇੱਦਾਂ ਦੇ ਏਜੰਟ ਕੋਲੋਂ ਬਚਣ। ਅਕਸਰ ਬੱਚਿਆਂ ਨੂੰ ਝਾਂਸਾ ਕੀ ਦਿੱਤਾ ਜਾਂਦਾ, ਤੈਨੂੰ ਫ੍ਰੀ ਏਅਰ ਟਿਕਟ ਦਿਆਂਗੇ, ਜਹਾਜ਼ ਦੀ ਟਿਕਟ ਫ੍ਰੀ ਦਿਆਂਗੇ। ਬੱਚਾ ਜਹਾਜ਼ ਦੀ ਟਿਕਟ ਦੀ ਐਡ ਦੇਖਦਾ ਵੀ ਮੈਨੂੰ ਫ੍ਰੀ ਜਹਾਜ਼ ਦੀ ਟਿਕਟ ਮਿਲ ਜਾਣੀ ਹੈ। ਬੱਚਾ ਲਾਲਚ ਦੇ ਵਿੱਚ ਕਿ ਮੇਰਾ ਪੰਜਾਹ ਹਜ਼ਾਰ ਲੱਖ ਰੁਪਏ ਬਚੇਗਾ, ਬੱਚਾ ਉਸ ਦਫ਼ਤਰ 'ਚ ਪਹੁੰਚਦਾ ਵਾ ਜਿੱਥੇ ਬੱਚੇ ਕੋਲੋਂ ਪੰਜਾਹ ਹਜ਼ਾਰ ਲੱਖ ਰੁਪਈਆ ਵੀਜ਼ੇ ਤੋਂ ਪਹਿਲਾਂ ਹੀ ਮਾਂਜ ਲਿੱਤਾ ਜਾਂਦਾ। ਅਗਲਾ ਦੂਸਰਾ ਜਿਹੜਾ ਬੱਚੇ ਨੂੰ ਖਿਆਲ ਰੱਖਣ ਵਾਲੀ ਚੀਜ਼ ਹੈ, ਅੱਜ ਕੱਲ੍ਹ ਸਿੱਖਿਆ ਮੇਲਿਆਂ ਦਾ ਫੈਸ਼ਨ ਚੱਲਿਆ ਵਾ। ਅੱਜ ਕੱਲ੍ਹ ਹਰ ਤੁਸੀਂ ਦੇਖੋ ਦੂਸਰੇ ਚੌਥੇ ਦਿਨ ਕੋਈ ਨਾ ਕੋਈ ਤੁਸੀਂ ਇਸ਼ਤਿਹਾਰ ਦੇਖਦੇ ਹੋ ਕਿ ਫਲਾਣੀ ਜਗ੍ਹਾ ਸਿੱਖਿਆ ਮੇਲਾ ਲੱਗਾ, ਉੱਥੇ ਆ ਕੇ ਗੋਰਿਆਂ ਨੂੰ ਮਿਲਿਆ ਜਾਏ। ਬੇਸਿਕਲੀ ਇਹ ਬਾਰਾਂ ਚੌਦਾਂ ਕਾਲਜਾਂ ਦਾ, ਯੂਨੀਵਰਸਿਟੀਆਂ ਦਾ ਇੱਕ ਝੁੰਡ ਹੈਗਾ ਵਾ, ਜਿਹੜਾ ਕਦੀ ਕਪੂਰਥਲੇ ਦੇ ਵਿੱਚ ਫਿਰਦਾ, ਕਦੀ ਨਕੋਦਰ 'ਚ ਫਿਰਦਾ ਵਾ, ਕਦੀ ਸ਼ਾਹਕੋਟ 'ਚ ਹੁੰਦੇ ਆ, ਕਦੀ ਮੁਕਤਸਰ ਮਲੋਟ 'ਚ ਹੁੰਦੇ ਆ, ਕਦੀ ਅਜਨਾਲੇ ਦੇ ਵਿੱਚ ਹੁੰਦੇ ਆ। ਪੇਂਡੂ ਪਿਛੋਕੜ ਦਾ ਬੱਚਾ ਜਦੋਂ ਪੰਜਾਬੀ ਦੇ ਵਿੱਚ ਉਹਨੂੰ ਸਮਝਾਇਆ ਜਾਵੇ, ਉਹਨੂੰ ਸਮਝ ਲੱਗਦੀ ਹੈ। ਉਹਨੂੰ ਇੱਕ ਗੋਰਾ ਉਹ ਚੀਜ਼ਾਂ ਨਹੀਂ ਸਮਝਾ ਸਕਦਾ ਜਿਹੜੀਆਂ ਇੱਕ ਪੰਜਾਬੀ ਬੰਦੇ ਨੇ ਸਮਝਾ ਲੈਣੀਆਂ। ਤੁਸੀਂ ਇੱਕ ਸਟੂਡੈਂਟ ਜੇ ਜਾਂ ਇੱਕ ਸਟੂਡੈਂਟ ਦੇ ਮਾਪੇ ਜੇ, ਇੱਕ ਚੀਜ਼ ਦਾ ਯਾਦ ਰੱਖੋ, ਕਿਸੇ ਵੀ ਸਿੱਖਿਆ ਮੇਲੇ ਦੇ ਵਿੱਚ ਚਲੇ ਜਿਓ, ਪੈਸੇ ਨਾ ਐਡਵਾਂਸ ਦੇ ਬੈਠਿਓ। ਜਦੋਂ ਤੁਸੀਂ ਸਿੱਖਿਆ ਮੇਲੇ ਦੇ ਵਿੱਚ ਜਾਂਦੇ ਜੇ, ਤੁਹਾਨੂੰ ਫ੍ਰੀ ਆਫਰ ਲੈਟਰ ਦੀ ਲਾਲਚ ਦਿੱਤੀ ਜਾਂਦੀ ਹੈ ਕਿ ਭਾਈ ਪੰਜ ਹਜ਼ਾਰ ਰੁਪਈਆ ਲੱਗਦਾ ਆਫਰ ਲੈਟਰ ਦਾ, ਅਸੀਂ ਤੈਨੂੰ ਆਫਰ ਲੈਟਰ ਫ੍ਰੀ ਦੇ ਦਿੰਦੇ ਹਾਂ। ਤੁਹਾਨੂੰ ਜਦੋਂ ਫ੍ਰੀ ਆਫਰ ਲੈਟਰ ਦਾ ਲਾਲਚ ਦਿੱਤਾ ਜਾਂਦਾ, ਤੁਸੀਂ ਉਹ ਲਾਲਚ ਦੇ ਚੱਕਰ ਦੇ ਵਿੱਚ ਉੱਥੇ ਬਾਰਾਂ ਪੰਦਰਾਂ ਲੱਖ ਰੁਪਏ ਫਸਾ ਲੈਂਦੇ ਜੇ।
ਅੱਜ ਕੈਨੇਡਾ ਜਾਣ ਵਾਸਤੇ ਕਾਲਜ ਦੀ ਫੀਸ, ਦਾਖਲਾ ਫੀਸ ਔਰ ਐਮਬੈਸੀ ਦੀ ਫੀਸ, ਇਹ ਸਾਰੇ ਪੈਸੇ ਪਹਿਲਾਂ ਲੱਗਦੇ ਆ। ਤੁਸੀਂ ਦਸ ਤੋਂ ਬਾਰਾਂ ਲੱਖ ਰੁਪਈਆ ਇੱਕ ਇਹੋ ਜਿਹੇ ਏਜੰਟ ਦੇ ਹੱਥ 'ਚ ਫੜਾ ਦਿੰਦੇ ਹੋ ਜਿਹਦੇ ਕੋਲ ਨਾ ਲਾਇਸੈਂਸ ਹੁੰਦਾ ਵਾ, ਜਿਹਦੇ ਕੋਲ ਨਾ ਤਜਰਬਾ ਹੁੰਦਾ ਵਾ। ਬਹੁਤ ਠੱਗ ਕਿਸਮ ਦੇ ਬੰਦੇ ਅੱਜ ਦੀ ਡੇਟ ਦੇ ਵਿੱਚ ਇਹ ਕੰਮ ਕਰਦੇ ਪਏ ਆ। ਤੁਸੀਂ ਅਕਸਰ ਅਖਬਾਰਾਂ ਦੇ ਵਿੱਚ ਦੇਖੋਗੇ, ਲੋਕਾਂ ਨੂੰ, ਬੱਚਿਆਂ ਨੂੰ ਗੁੰਮਰਾਹ ਕਰਨ ਵਾਸਤੇ ਗਲਤ ਤਰੀਕੇ ਨਾਲ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਹੈ। ਮੈਂ ਕੱਲ੍ਹ ਹੀ ਅਖਬਾਰ ਪੜ੍ਹ ਰਿਹਾ ਸੀਗਾ ਸ਼ਾਮ ਨੂੰ ਬੈਠਾ, ਉਹਦੇ 'ਚ ਕੀ ਇਸ਼ਤਿਹਾਰ ਲੱਗਾ ਹੋਇਆ ਸੀਗਾ, ਢਾਈ ਲੱਖ ਰੁਪਏ 'ਚ ਕੈਨੇਡਾ ਚੱਲੋ। ਢਾਈ ਲੱਖ ਰੁਪਏ 'ਚ ਤਾਂ ਬੱਚਾ ਦੁਬਈ ਨਹੀਂ ਜਾ ਸਕਦਾ ਪੜ੍ਹਨ ਵਾਸਤੇ, ਢਾਈ ਲੱਖ ਰੁਪਏ 'ਚ ਬੱਚਾ ਕੈਨੇਡਾ ਕਿੱਦਾਂ ਚਲੇ ਜਾਏਗਾ? ਬੱਚਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਵੀ ਤੂੰ ਘੱਟ ਫੀਸ ਦੇ ਵਿੱਚ ਕੈਨੇਡਾ ਚਲੇ ਜਾਈਂ, ਅਸੀਂ ਤੇਰੇ ਕੋਲੋਂ ਕਾਲਜ ਦੀ ਫੀਸ ਦੇ ਵਿੱਚ ਛੋਟ ਲੈ ਲਾਂਗੇ, ਤੈਨੂੰ ਪੰਜ ਪਰਸੈਂਟ ਦਸ ਪਰਸੈਂਟ ਛੱਡ ਦਿਆਂਗੇ। ਬੇਸਿਕਲੀ ਇਹਨਾਂ ਏਜੰਟਾਂ ਦਾ ਮਕਸਦ ਤੁਹਾਡੇ ਕੋਲੋਂ ਐਡਵਾਂਸ ਰੁਪਈਆ ਲੈ ਕੇ, ਤੁਹਾਡੇ ਕੋਲੋਂ ਪੰਜਾਹ ਹਜ਼ਾਰ ਲੱਖ ਰੁਪਈਆ ਐਡਵਾਂਸ ਲੈ ਕੇ ਤੁਹਾਡੇ ਉਹ ਪੈਸੇ ਠੱਗਣਾ ਵਾ, ਉਹ ਵੀਜ਼ਾ ਲਵਾਉਣਾ ਨਹੀਂ ਹੈਗਾ। ਤੁਸੀਂ ਅੱਜ ਕੈਨੇਡਾ ਜਾਣਾ ਚਾਹੁੰਦੇ ਜੇ, ਦੋ ਚਾਰ ਚੀਜ਼ਾਂ ਦਾ ਖਿਆਲ ਰੱਖੋ। ਇੱਕ ਲਾਇਸੈਂਸਡ ਇਮੀਗ੍ਰੇਸ਼ਨ ਏਜੰਟ ਦੇ ਕੋਲ ਹੀ ਤੁਸੀਂ ਜਾਣਾ ਵਾ। ਪੰਜਾਬ ਸਰਕਾਰ ਵੱਲੋਂ ਏਜੰਟਸ ਨੂੰ ਮਾਨਤਾ ਦਿੱਤੀ ਗਈ ਹੈ, ਲਾਇਸੈਂਸ ਦਿੱਤੇ ਗਏ ਆ। ਇੱਕ ਲਾਇਸੈਂਸਡ ਏਜੰਟ ਦੇ ਕੋਲੋਂ ਅਪਲਾਈ ਕਰੋਗੇ ਤਾਂ ਤੁਹਾਨੂੰ ਫਾਇਦਾ ਮਿਲਣਾ। ਜਿੱਥੇ ਵੀ ਸਿੱਖਿਆ ਮੇਲਾ ਲੱਗਦਾ, ਸਿੱਖਿਆ ਮੇਲੇ 'ਚ ਜਾ ਕੇ ਗੋਰੇ ਨੂੰ ਲੱਭਣ ਦੀ ਲੋੜ ਨਹੀਂ, ਉਸ ਕੰਪਨੀ ਦੇ ਓਨਰ ਨਾਲ ਗੱਲ ਕਰੋ ਜਿਹਨੇ ਉਹ ਸਿੱਖਿਆ ਮੇਲਾ ਲਾਇਆ। ਉਹਨਾਂ ਨੂੰ ਪੁੱਛੋ, ਦਿਖਾਓ ਆਪਣੇ ਕਾਗਜ਼ ਕਿ ਤੁਸੀਂ ਐਲੀਜੀਬਲ ਹੈਗੇ ਹੋ। ਆਪਣੇ ਮਾਪੇ ਨੂੰ ਨਾਲ ਲੈ ਕੇ ਜਾਓ। ਕਿਸੇ ਵੀ ਜਗ੍ਹਾ ਤੇ ਜਾਂਦੇ ਹੋ, ਪਹਿਲਾਂ ਪੈਸੇ ਐਡਵਾਂਸ ਨਾ ਦਿਓ। ਜਦੋਂ ਤੁਸੀਂ ਦਸ ਬਾਰਾਂ ਲੱਖ ਰੁਪਏ ਐਡਵਾਂਸ ਦੇ ਦਿੱਤਾ, ਤੁਹਾਡਾ ਜਿਹੜਾ ਮਕਸਦ ਸੀਗਾ, ਤੁਹਾਡਾ ਜਿਹੜਾ ਏਮ ਸੀਗਾ, ਉਹ ਤੁਸੀਂ ਆਪਣੇ ਵੱਲੋਂ ਪੂਰਾ ਕਰਤਾ। ਹੁਣ ਏਜੰਟ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ ਤੁਹਾਡਾ ਵੀਜ਼ਾ ਲਵਾਉਣ ਦੀ। ਨੰਬਰ ਹੁੰਦੇ ਆ ਤੁਹਾਡੇ ਚਾਲੀ, ਬਟ ਏਜੰਟ ਵੱਲੋਂ ਫਿਰ ਵੀ ਤੁਹਾਨੂੰ ਮਨ੍ਹਾ ਨਹੀਂ ਕੀਤਾ ਜਾਂਦਾ, ਫਿਰ ਵੀ ਅਪਲਾਈ ਕਰਾ ਦਿੱਤਾ ਜਾਂਦਾ ਵਾ। ਜਦੋਂ ਤੁਸੀਂ ਕੈਨੇਡਾ ਦਾ ਵੀਜ਼ਾ ਅਪਲਾਈ ਕਰਦੇ ਜੇ, ਵੀਹ ਹਜ਼ਾਰ ਡਾਲਰ ਦੇ ਕਰੀਬ ਤੁਹਾਨੂੰ ਉੱਥੇ ਰਕਮ ਪਹਿਲਾਂ ਤਾਰਨੀ ਪੈਂਦੀ ਆ। ਜਦੋਂ ਵੀਹ ਹਜ਼ਾਰ ਡਾਲਰ ਤਰਨੇ ਆ, ਉਹਦੇ 'ਚ ਤਿੰਨ ਚਾਰ ਰੁਪਈਏ ਡਾਲਰ ਦੇ ਪਹਿਲਾਂ ਹੀ ਤੁਹਾਡੇ ਕੋਲੋਂ ਵੱਧ ਲਏ ਜਾਂਦੇ ਆ। ਸੱਤਰ ਅੱਸੀ ਹਜ਼ਾਰ ਰੁਪਈਆ ਇੱਕ ਏਜੰਟ ਨੂੰ ਬਿਨਾਂ ਵੀਜ਼ੇ ਲਵਾਏ ਹੀ ਬਚ ਜਾਂਦਾ ਵਾ। ਅੱਜ ਦੀ ਡੇਟ ਦੇ ਵਿੱਚ ਲੋਕਾਂ ਦਾ ਕਾਰੋਬਾਰ ਅਪਲਾਈ ਕਰਾਉਣਾ ਵਾ, ਨਾ ਕਿ ਵੀਜ਼ਾ ਲੈ ਕੇ ਦੇਣਾ। ਅਸੀਂ ਰੋਜ਼ ਇਸ਼ਤਿਹਾਰ ਦੇਖਦੇ ਹਾਂ, ਕਾਲਜ ਦੀ ਫੀਸ ਦੇ ਵਿੱਚ ਤੁਹਾਨੂੰ ਛੋਟ ਮਿਲੇਗੀ, ਤੁਹਾਨੂੰ ਢਾਈ ਲੱਖ ਰੁਪਈਏ 'ਚ ਕੈਨੇਡਾ ਭੇਜਿਆ ਜਾਏਗਾ। ਸਭ ਝੂਠ ਹੈਗਾ ਵਾ। ਕਿਸੇ ਵੀ ਕੈਨੇਡਾ ਦੇ ਕਾਲਜ ਦੀ ਫੀਸ ਢਾਈ ਲੱਖ ਰੁਪਈਆ ਨਹੀਂ ਹੈਗੀ। ਸਿਰਫ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਵੱਖਰੇ ਵੱਖਰੇ ਤਰੀਕਿਆਂ ਨਾਲ ਇਸ਼ਤਿਹਾਰਬਾਜ਼ੀ ਦਿੱਤੀ ਜਾਂਦੀ ਹੈ। ਅਗਲੀ ਜਿਹੜੀ ਚੀਜ਼ ਦੇ ਉੱਤੇ ਨਾ ਤੇ ਬੱਚਾ ਗੁੰਮਰਾਹ ਹੋ ਰਿਹਾ, ਅਸੀਂ ਬਹੁਤ ਜ਼ਿਆਦਾ ਇਸ਼ਤਿਹਾਰ ਦੇਖਦੇ ਪਏ ਹਾਂ, ਸਕੂਲਿੰਗ ਵੀਜ਼ਾ।
ਸਕੂਲਿੰਗ ਵੀਜ਼ਾ, ਛੋਟਾ ਬੱਚਾ ਸਕੂਲ ਦੇ ਵਿੱਚ ਪੜ੍ਹਨ ਜਾਏਗਾ, ਮਾਤਾ ਪਿਤਾ ਨੂੰ ਨਾਲ ਜਾਣ ਦਾ ਵੀਜ਼ਾ ਮਿਲੇਗਾ। ਕੁਝ ਨਹੀਂ ਹੈਗਾ ਇਦਾਂ ਦਾ, ਨਾ ਗੁੰਮਰਾਹ ਹੋਇਓ। ਅਕਸਰ ਲੋਕ ਸਾਡੇ ਤੱਕ ਪਹੁੰਚਦੇ ਆ, ਦੋ ਦੋ ਤਿੰਨ ਤਿੰਨ ਲੱਖ ਰੁਪਈਆ ਉਹਨਾਂ ਕੋਲ ਸਕੂਲਿੰਗ ਵੀਜ਼ਾ ਦੇ ਨਾਂ ਤੇ ਕਰਾ ਲਿੱਤਾ ਜਾਂਦਾ। ਜਿਹੜੀਆਂ ਚੀਜ਼ਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬੀ ਸੂਬਿਆਂ 'ਚ ਜ਼ਿਆਦਾਤਰ ਲੋਕ ਬਾਹਰ ਜਾਣਾ ਚਾਹੁੰਦੇ ਆ ਤੇ ਸਕੂਲਿੰਗ ਵੀਜ਼ਾ ਦੇ ਨਾਂ ਤੇ ਜਿਹੜੀ ਠੱਗੀ ਹੋ ਰਹੀ ਹੈ, ਇਹਦੇ ਤੋਂ ਬਚਿਆ ਜਾਵੇ। ਸਕੂਲਿੰਗ ਵੀਜ਼ਾ ਉਹਦਾ ਲੱਗਣਾ ਵਾ ਜਿਹਨੂੰ ਦੋ ਚਾਰ ਸੌ ਕਿੱਲਾ ਪੈਲੀ ਜਾਂਦੀ ਹੈ ਜਾਂ ਜਿਹਦੇ ਖਾਤੇ 'ਚ ਦੋ ਚਾਰ ਕਰੋੜ ਰੁਪਈਆ ਪਿਆ ਵਾ। ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸੋਚਦੇ ਹੋ ਕਿ ਅੱਜ ਤੁਸੀਂ ਆਪਣਾ ਬੱਚਾ ਕੈਨੇਡਾ ਸਕੂਲ ਦੇ ਵਿੱਚ ਦਾਖਲ ਕਰਾ ਲੋਗੇ ਔਰ ਤੁਹਾਨੂੰ ਨਾਲ ਜਾ ਕੇ ਉੱਥੇ ਕੰਮ ਕਰਨ ਦਾ ਵੀਜ਼ਾ ਮਿਲ ਜੇਗਾ। ਇਹ ਸਭ ਝੂਠ ਜੇ, ਇੱਦਾਂ ਕੋਈ ਵੀਜ਼ੇ ਨਹੀਂ ਲੱਗਦੇ। ਨਾ ਇਹਨਾਂ ਸਕੂਲਿੰਗ ਵੀਜ਼ਿਆਂ ਦੇ ਚੱਕਰ 'ਚ ਪਿਓ, ਆਪਣੇ ਪੈਸੇ ਖਰਾਬ ਕਰ ਲਓਗੇ ਤੁਸੀਂ। ਜਿਨ੍ਹਾਂ ਦੇ ਵੀਜ਼ੇ ਲੱਗਦੇ ਆ ਸਕੂਲਿੰਗ ਵੀਜ਼ੇ ਦੇ, ਉਹਨਾਂ ਦੇ ਲੱਗਦੇ ਆ। ਜਿਨ੍ਹਾਂ ਦੀਆਂ ਸ਼ੈਲਰ ਚੱਲਦੇ ਆ, ਜਿਨ੍ਹਾਂ ਦੀਆਂ ਮਿੱਲਾਂ ਚੱਲਦੀਆਂ ਆਪਣੀਆਂ, ਜਿਨ੍ਹਾਂ ਤੋਂ ਅੰਬੈਸੀ ਸੰਤੁਸ਼ਟ ਹੁੰਦੀ ਆ ਕਿ ਇਹ ਬੰਦੇ ਦੇ ਖਾਤੇ 'ਚ ਦੋ ਚਾਰ ਕਰੋੜ ਰੁਪਈਆ ਪਿਆ ਵਾ, ਇਹਨੂੰ ਸਾਲ ਦੀ ਦੋ ਕਰੋੜ ਰੁਪਈਆ ਆਮਦਨ ਹੈ, ਜ਼ਰੂਰ ਉਹ ਬੱਚੇ ਪੜ੍ਹਨ ਜਾ ਸਕਦੇ ਆ। ਸਕੂਲਿੰਗ ਵੀਜ਼ਾ ਦੇ ਵਿੱਚ ਜਿਹੜਾ ਬੱਚਾ ਪੜ੍ਹਨ ਜਾਂਦਾ, ਉਸ ਬੱਚੇ ਨੂੰ ਕੰਮ ਕਰਨ ਦਾ ਅਧਿਕਾਰ ਨਹੀਂ ਹੁੰਦਾ ਤੇ ਦਸ ਲੱਖ ਰੁਪਏ ਫੀਸ ਹੁੰਦੀ ਹੈ। ਅੱਜ ਪੰਜਾਬ ਦੇ ਵਿੱਚ ਕੋਈ ਵੀ ਮਾਂ-ਬਾਪ ਦਸ ਲੱਖ ਰੁਪਈਆ ਇੱਕ ਪੰਜਵੀਂ ਕਲਾਸ ਦੀ ਫੀਸ ਅਫੋਰਡ ਨਹੀਂ ਕਰ ਸਕਦਾ। ਜਿਹੜੀ ਪੜ੍ਹਾਈ ਇੱਥੇ ਪੰਜਾਹ ਹਜ਼ਾਰ 'ਚ ਅਵੇਲੇਬਲ ਆ, ਤੁਸੀਂ ਉਹਦੇ ਲਈ ਦਸ ਲੱਖ ਰੁਪਇਆ ਨਹੀਂ ਦੇ ਸਕਦੇ। ਇਸ ਕਰਕੇ ਸਕੂਲਿੰਗ ਵੀਜ਼ੇ ਦੇ ਝਾਂਸੇ 'ਚ ਨਾ ਪਿਓ। ਅਗਲੀ ਚੀਜ਼ ਅਸੀਂ ਦੇਖਦੇ ਹਾਂ ਰੋਜ਼ ਅਖਬਾਰਾਂ ਦੇ ਵਿੱਚ, ਦੋ ਸਾਲ ਦਾ ਕੈਨੇਡਾ ਦਾ ਵਰਕ ਪਰਮਿਟ, ਦੋ ਸਾਲ ਦਾ ਕੈਨੇਡਾ ਦਾ ਵਰਕ ਪਰਮਿਟ ਫਰੂਟ ਨੂੰ ਪੈਕ ਕਰਨ ਦਾ ਕੰਮ ਹੈ। ਇੱਦਾਂ ਦਾ ਕੁਝ ਨਹੀਂ ਹੈਗਾ। ਜਿਸ ਵੀ ਕੰਪਨੀ ਦੀ ਤੁਸੀਂ ਵਰਕ ਪਰਮਿਟ ਦੀ ਐਡ ਦੇਖਦੇ ਜੇ, ਜਿਹਦੀ ਵੀ ਤੁਸੀਂ ਫਰੂਟ ਪੈਕ ਕਰਨ ਦੀ ਐਡ ਦੇਖਦੇ ਜੇ, ਉੱਥੇ ਜਾ ਕੇ ਪਹਿਲਾਂ ਉਸ ਕੰਪਨੀ ਦੀ ਔਥੈਂਟਿਸਿਟੀ ਚੈੱਕ ਕਰੋ, ਲਾਇਸੈਂਸ ਚੈੱਕ ਕਰੋ ਕਿ ਉਹਨਾਂ ਦੇ ਕੋਲ ਭਾਰਤ ਸਰਕਾਰ ਤੋਂ ਲਾਇਸੈਂਸ ਹੈਗਾ ਤੁਹਾਨੂੰ ਭੇਜਣ ਦਾ। ਅੱਜ ਕੈਨੇਡਾ 'ਚ ਇੰਨੀ ਨਹੀਂ ਕਿ ਲੁੱਟ ਪੈ ਗਈ ਕਿ ਪੈਕਿੰਗ ਕਰਨ ਵਾਲੇ ਬੰਦੇ ਵੀ ਇੱਥੋਂ ਜਾਣ ਲੱਗ ਪੈਣਗੇ। ਕੈਨੇਡਾ ਦਾ ਵਰਕ ਪਰਮਿਟ ਦੇ ਨਾਂ ਦੇ ਉੱਤੇ ਤੁਸੀਂ ਪੰਜਾਹ ਹਜ਼ਾਰ ਲੱਖ ਰੁਪਏ ਐਵੇਂ ਹੀ ਫੜਾ ਦਿੰਦੇ ਜੇ। ਆਏ ਦਿਨਾਂ 'ਚ ਅਸੀਂ ਦੇਖਦੇ ਹਾਂ, ਹਰ ਰੋਜ਼ ਅਖਬਾਰਾਂ 'ਚ ਆਉਂਦਾ, ਕਿਸੇ ਨਾਲ ਬਾਰਾਂ ਲੱਖ ਦੀ ਠੱਗੀ ਹੋ ਗਈ, ਕਿਸੇ ਨਾਲ ਪੰਦਰਾਂ ਲੱਖ ਦੀ ਠੱਗੀ ਹੋ ਗਈ। ਅੱਜ ਕਿਸੇ ਵੀ ਕੰਸਲਟੈਂਟ ਦੇ ਕੋਲ ਜਾਓ ਤੁਸੀਂ ਪੰਜਾਬ 'ਚ, ਇਹ ਜ਼ਰੂਰ ਚੈੱਕ ਕਰੋ ਕਿ ਉਹਦੇ ਕੋਲ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਉਹਦੀ ਕੰਪਨੀ, ਕੀ ਉਹ ਤੁਹਾਨੂੰ ਵਰਕ ਪਰਮਿਟ ਤੇ ਭੇਜ ਸਕਦੀ ਹੈ ਬਾਹਰ। ਵਰਕ ਪਰਮਿਟ ਤੇ ਜਾਂਦੇ ਆ ਲੋਕ, ਇਲੈਕਟ੍ਰੀਸ਼ੀਅਨ, ਕਾਰਪੈਂਟਰ, ਪਲੰਬਰ ਜਾਂਦੇ ਆ, ਮਿਡਲ ਈਸਟ ਜਾਂਦੇ ਆ। ਐਦਾਂ ਨਹੀਂ ਅਸੀਂ ਸੋਚਿਆ ਹੋਣਾ ਕਿ ਕਦੀ ਕੋਈ ਮਜ਼ਦੂਰੀ ਕਰਨ ਕੈਨੇਡਾ ਗਿਆ ਹੋਏਗਾ। ਐਦਾਂ ਦੀਆਂ ਚੀਜ਼ਾਂ ਨਹੀਂ ਅਸੀਂ ਦੇਖੀਆਂ ਹੋਣੀਆਂ ਕੋਈ ਡਰਾਈਵਰੀ ਕਰਨ ਕੈਨੇਡਾ 'ਚ ਗਿਆ ਹੋਏਗਾ। ਜਿਹੜੇ ਇਹ ਦੋ ਦੋ ਸਾਲ ਦੇ ਤੁਸੀਂ ਐਡ ਦੇਖਦੇ ਜੇ ਕਿ ਦੋ ਸਾਲ ਦਾ ਕੈਨੇਡਾ ਦਾ ਵਰਕ ਪਰਮਿਟ, ਫਰੂਟ ਪੈਕ ਕਰਨ ਦਾ ਵਰਕ ਪਰਮਿਟ, ਡਰਾਈਵਰੀ ਦਾ ਵਰਕ ਪਰਮਿਟ, ਇਹ ਸਭ ਝੂਠ ਹੈਗਾ। ਇਹਨਾਂ ਚੀਜ਼ਾਂ ਤੋਂ ਬਚੋ, ਅਵੇਅਰ ਹੋ ਤਾਂ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ, ਨਹੀਂ ਤਾਂ ਆਪਣੇ ਮਾਪੇ ਦੀ ਸਾਰੀ ਜ਼ਿੰਦਗੀ ਦੀ ਕਮਾਈ ਲਾ ਦੋਗੇ, ਕਿਸੇ ਨੇ ਵੀ ਤੁਹਾਡੇ ਨਾਲ ਠੱਗ ਕੇ ਲੈ ਜਾਣਾ। ਕੈਨੇਡਾ ਜਾਣ ਦਾ ਸਭ ਤੋਂ ਵਧੀਆ ਰਸਤਾ ਸਟੂਡੈਂਟ ਵੀਜ਼ਾ ਵਾ। ਤੁਸੀਂ ਪੜ੍ਹਨ ਵਾਸਤੇ ਜਾ ਸਕਦੇ ਹੋ, ਪੜ੍ਹਾਈ ਤੋਂ ਬਾਅਦ ਤੁਸੀਂ ਉੱਥੇ ਵਰਕ ਪਰਮਿਟ ਲੈ ਕੇ ਨਾਗਰਿਕਤਾ ਵੀ ਹਾਸਲ ਕਰ ਸਕਦੇ ਹੋ।
ਅਗਲਾ ਜਿਹੜਾ ਝਾਂਸਾ ਹੁੰਦਾ ਵਾ, ਉਹ ਹੁੰਦਾ ਵਾ ਸਪਾਊਸ ਵੀਜ਼ਾ ਦੇ ਨਾਂ ਤੇ। ਅੱਜ ਬਹੁਤ ਸਾਰੇ ਵਿਆਹੇ ਜੋੜੇ ਬਾਹਰ ਜਾਣਾ ਚਾਹੁੰਦੇ ਆ। ਸਾਡੇ ਕਲਚਰ ਵੀ ਸੀਗਾ, ਅਸੀਂ ਜੇ ਆਸਟ੍ਰੇਲੀਆ ਨੂੰ ਦੇਖਦੇ ਹਾਂ, ਪਿਛਲੇ ਤਿੰਨਾਂ ਚਾਰਾਂ ਪੰਜਾਂ ਸਾਲਾਂ 'ਚ ਬੜੇ ਲੋਕ ਆਸਟ੍ਰੇਲੀਆ ਵਿਆਹ ਕਰਾ ਕੇ ਚਲੇ ਗਏ। ਝੂਠੀਆਂ ਸ਼ਾਦੀਆਂ ਹੋਈਆਂ, ਜਾਤਾਂ ਨਹੀਂ ਮੈਚ ਕਰਦੀਆਂ, ਬੱਚਿਆਂ ਦੇ ਖਾਨਦਾਨ ਮੈਚ ਨਹੀਂ ਸੀ ਕਰਦੇ, ਆਰਥਿਕ ਪੋਜੀਸ਼ਨ ਮੈਚ ਨਹੀਂ ਸੀ ਕਰਦੀ, ਫਿਰ ਵੀ ਬੱਚਿਆਂ ਨੂੰ ਸਪਾਊਸ ਵੀਜ਼ੇ ਮਿਲਦੇ ਸੀਗੇ ਪਹਿਲਾਂ। ਅੱਜ ਦੀ ਡੇਟ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੁਸੀਂ ਕੈਨੇਡਾ ਜੇ ਸਪਾਊਸ ਵੀਜ਼ੇ ਤੇ ਜਾਣਾ, ਤੁਹਾਡੇ ਕੋਲ ਵਿਆਹ ਦੇ ਪ੍ਰੂਫ ਹੋਣੇ ਚਾਹੀਦੇ ਆ। ਅਸੀਂ ਦੇਖਦੇ ਹਾਂ ਅੱਜ ਬਹੁਤ ਵੱਡੇ ਤਾਦਾਦ ਦੇ ਉੱਤੇ ਐਡ ਚੱਲਦੀ ਪਈ ਹੈ, ਆਸਟ੍ਰੇਲੀਆ ਚਲੋ ਸਪਾਊਸ ਵੀਜ਼ਾ ਤੇ, ਸਪਾਊਸ ਵੀਜ਼ਾ ਤੇ। ਜਦੋਂ ਤੁਸੀਂ ਆਸਟ੍ਰੇਲੀਆ ਦੀ ਫਾਈਲ ਲਾਣੀ, ਤੁਹਾਡੇ ਕੋਲ ਪੱਚੀ ਤੋਂ ਤੀਹ ਲੱਖ ਰੁਪਇਆ ਸ਼ੋਅ ਕਰਨ ਨੂੰ ਹੋਣਾ ਚਾਹੀਦਾ ਪੁਰਾਣਾ, ਜੋ ਕਿ ਕਿਸੇ ਕੋਲ ਵੀ ਨਹੀਂ ਹੁੰਦਾ, ਤੇ ਦੋ ਢਾਈ ਲੱਖ ਰੁਪਈਆ ਬੰਦੇ ਕੋਲੋਂ ਇਸੇ ਨਾਂ ਤੇ ਗਰਾਹ ਲਿੱਤਾ ਜਾਂਦਾ ਕਿ ਤੇਰੇ ਫੰਡ ਸ਼ੋਅ ਕਰਨੇ ਆ। ਤੁਸੀਂ ਸਪਾਊਸ ਵੀਜ਼ਾ ਅਪਲਾਈ ਕਰੋ, ਮੈਂ ਨਹੀਂ ਕਹਿੰਦਾ ਮਾੜਾ ਹੈਗਾ, ਹਸਬੈਂਡ ਵਾਈਫ ਦਾ ਮੈਚ ਹੋਣਾ ਚਾਹੀਦਾ। ਜੇ ਲੜਕੀ ਨੇ ਮਾਸਟਰਸ ਕੀਤੀ ਹੈ ਤੇ ਲੜਕਾ ਵੀ ਮਾਸਟਰਸ ਵਾਲਾ ਹੋਣਾ ਚਾਹੀਦਾ, ਤੇ ਵਿਆਹ ਦੇ ਸਾਰੀਆਂ ਰੀਤੀ ਰਸਮਾਂ ਅਨੁਸਾਰ ਹੋਇਆ ਹੋਵੇ। ਵਿਆਹ ਤੋਂ ਪਹਿਲਾਂ ਦੀਆਂ ਵੀ ਫੋਟੋਆਂ ਚਾਹੀਦੀਆਂ, ਵਿਆਹ ਤੋਂ ਬਾਅਦ ਦੀਆਂ ਫੋਟੋਆਂ ਵੀ ਚਾਹੀਦੀਆਂ। ਇਹ ਰਿਸ਼ਤੇ ਦੇ ਵਿੱਚ ਤੁਸੀਂ ਕਿੱਦਾਂ ਆਏ, ਉਹਦੇ ਸਾਰੇ ਪ੍ਰੂਫ ਚਾਹੀਦੇ ਆ। ਸਪਾਊਸ ਵੀਜ਼ਾ ਬਹੁਤ ਘੱਟ ਲੋਕਾਂ ਦਾ ਲੱਗਦਾ, ਪਹਿਲਾਂ ਲੱਗਦੇ ਸੀਗੇ, ਅੱਜ ਦੀ ਡੇਟ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਕੰਮ ਹੈ ਉਗਰਾਹੀ ਕਰਨ ਦਾ। ਤੁਸੀਂ ਸਪਾਊਸ ਵੀਜ਼ਾ ਲਵਾਉਣਾ, ਜਿੱਥੇ ਮਰਜ਼ੀ ਅਪਲਾਈ ਕਰੋ, ਪਹਿਲਾਂ ਪੈਸੇ ਨਾ ਐਡਵਾਂਸ ਦਿਓ, ਪਹਿਲਾਂ ਪੈਸੇ ਐਡਵਾਂਸ ਦੇ ਦਿੱਤੇ ਉਹ ਰਕਮ ਖਰਾਬ ਕਰ ਲਓਗੇ। ਅਗਲੀ ਚੀਜ਼, ਆਖਰੀ ਮੌਕਾ। ਅਸੀਂ ਅਕਸਰ ਦੇਖਦੇ ਹਾਂ, ਅਸੀਂ ਅਖਬਾਰਾਂ 'ਚ ਵੱਡੀ ਵੱਡੀ ਇਸ਼ਤਿਹਾਰਬਾਜ਼ੀ ਆਉਂਦੀ ਹੈ, ਆਖਰੀ ਮੌਕਾ ਕੈਨੇਡਾ ਜਾਣ ਦਾ, ਆਸਟ੍ਰੇਲੀਆ ਦੀ ਡੇਟ ਖਤਮ ਹੋਣ ਲੱਗੀ ਜੇ, ਹੁਣੇ ਹੀ ਆ ਜਾਓ, ਤੁਹਾਨੂੰ ਹੁਣੇ ਜਹਾਜ਼ 'ਚ ਬਿਠਾ ਲੈਣੇ। ਬਿਲਕੁਲ ਚੱਕਰ 'ਚ ਨਹੀਂ ਪੈਣਾ। ਇਹ ਬਾਏ ਕਾਰੋਬਾਰ ਹੈ, ਇਹ ਬਾਰਾਂ ਮਹੀਨੇ ਚੱਲਦਾ, ਇਹ ਬਾਹਰਲੀਆਂ ਸਰਕਾਰਾਂ ਦਾ ਕਾਰੋਬਾਰ ਹੈ। ਅੱਜ Canada, Australia, New Zealand, America, ਸਾਰੀਆਂ ਕੰਟਰੀਆਂ ਦਾ ਓਵਰਸੀਜ਼ ਐਜੂਕੇਸ਼ਨ ਇੱਕ ਬਿਜ਼ਨਸ ਹੈ। ਜੇ ਤੁਸੀਂ ਕਣਕ ਝੋਨਾ ਲਾਉਂਦੇ ਹੋ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ, ਜੇ ਸਾਡੀਆਂ ਸਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਹੋਰ ਕਿੱਤਿਆਂ ਨੂੰ ਪ੍ਰਮੋਟ ਕੀਤਾ ਜਾਂਦਾ, ਇਸੇ ਤਰੀਕੇ ਨਾਲ ਅੱਜ ਕੈਨੇਡਾ ਦੇ ਵਿੱਚ ਵੀ, ਅਮਰੀਕਾ ਦੇ ਵਿੱਚ ਵੀ, ਸਾਰੀਆਂ ਜਗ੍ਹਾ ਦੇ ਉੱਤੇ ਐਜੂਕੇਸ਼ਨ ਨੂੰ ਐਕਸਪੋਰਟ ਕੀਤਾ ਜਾਂਦਾ। ਇਹ ਉਹਨਾਂ ਦਾ ਇੱਕ ਬਿਜ਼ਨਸ ਹੈ, ਇਹ ਕਾਰੋਬਾਰ ਹੈ ਬਾਹਰਲੀਆਂ ਸਰਕਾਰਾਂ ਦਾ। ਬਾਰਾਂ ਮਹੀਨੇ ਖੁੱਲ੍ਹਾ, ਕਦੀ ਵੀ ਆਖਰੀ ਮੌਕਾ ਨਹੀਂ ਹੁੰਦਾ ਕਿਸੇ ਚੀਜ਼ ਦਾ। ਆਖਰੀ ਮੌਕਾ ਹੁੰਦਾ ਵਾ ਠੱਗੀ ਦਾ। ਜਦੋਂ ਕਿਸੇ ਨੇ ਤੁਹਾਨੂੰ ਠੱਗਣਾ ਵਾ, ਉਹਨੇ ਤੁਹਾਨੂੰ ਇੱਦਾਂ ਦੇ ਲਾਲਚ ਦੇਣੇ ਆ। ਆਖਰੀ ਮੌਕਾ, spouse visa, parents visa, schooling visa, work permit ਦਾ ਵੀਜ਼ਾ, ਝਾਂਸੇ ਦੇ ਕੇ ਬੰਦੇ ਕੋਲੋਂ ਪੈਸੇ ਕਰਾਏ ਜਾਂਦੇ ਆ। ਤੁਸੀਂ ਕੈਨੇਡਾ ਜਾਣਾ ਚਾਹੁੰਦੇ ਜੇ, ਅਸੀਂ ਲੈਂਦੇ ਹਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਤੁਸੀਂ ਕਾਲਜ ਫੀਸ, ਦਾਖਲਾ ਫੀਸ, ਐਮਬੈਸੀ ਫੀਸ ਵੀ ਸਾਨੂੰ ਨਹੀਂ ਦੇਣੀ। ਤੁਸੀਂ ਪੈਸੇ ਉਦੋਂ ਦੇਣੇ ਜਦੋਂ ਤੁਹਾਨੂੰ ਪਾਸਪੋਰਟ ਦਿੱਤਾ ਜਾਏਗਾ। ਅੱਜ ਕਿੰਨੀਆਂ ਕੁ ਕੰਪਨੀਆਂ ਵਾ, ਕਿੰਨੇ ਕੁ ਲੋਕ ਹੈ ਜਿਹੜੇ ਕਹਿੰਦੇ ਆ ਕਿ ਅਸੀਂ ਵੀਜ਼ਾ ਤੋਂ ਬਾਅਦ ਪੈਸੇ ਲਵਾਂਗੇ। ਜੇਕਰ ਕੋਈ ਇਮਾਨਦਾਰ ਹੈਗਾ ਵਾ, ਜੇਕਰ ਉਹ ਤੁਹਾਡਾ ਵੀਜ਼ਾ ਲਵਾਉਣਾ ਚਾਹੁੰਦਾ ਤੇ ਪੰਦਰਾਂ ਵੀਹ ਦਿਨ ਮਹੀਨੇ 'ਚ ਵੀਜ਼ਾ ਆ ਜਾਂਦਾ। ਜਿਹੜਾ ਏਜੰਟ ਮਹੀਨਾ ਵੇਟ ਨਹੀਂ ਕਰ ਸਕਦਾ, ਇਹਦਾ ਮਤਲਬ ਉਹਨੇ ਤੁਹਾਨੂੰ ਠੱਗਣਾ ਵਾ, ਉਹਨੇ ਤੁਹਾਡੇ ਕੋਲੋਂ ਪੈਸੇ ਪਹਿਲਾਂ ਲੈ ਕੇ ਆਪਣੀ ਦੁਕਾਨਦਾਰੀ ਚਲਾਣੀ ਹੈ, ਉਹਦਾ ਤੁਹਾਡੇ ਵੀਜ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਅੱਜ ਮੈਂ ਬਾਰ-ਬਾਰ ਇਹੀ ਕਹਾਂਗਾ, ਅਸੀਂ ਲੈਂਦੇ ਹਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਸਾਰੇ ਮਤਲਬ ਸਾਰੇ, ਨਵਾਂ ਰੁਪਈਆ ਨਹੀਂ ਦੇਣਾ ਤੁਸੀਂ। ਤੁਸੀਂ ਦਾਖਲਾ ਫੀਸ ਨਹੀਂ ਦੇਣੀ, ਕਾਲਜ ਦੀ ਫੀਸ ਨਹੀਂ ਦੇਣੀ, ਤੁਸੀਂ ਐਮਬੈਸੀ ਦੀ ਫੀਸ ਵੀ ਨਹੀਂ ਦੇਣੀ। ਕੀ ਫਰਕ ਹੁੰਦਾ? ਸਾਰੇ ਤੁਸੀਂ ਦੇਣ ਨੂੰ ਤਿਆਰ ਹੈਗੇ ਜੇ, ਅਸੀਂ ਤੁਹਾਡਾ ਵਿਸ਼ਵਾਸ ਜਿੱਤਦੇ ਪਏ ਹਾਂ, ਅਸੀਂ ਤੁਹਾਡਾ ਵੀਜ਼ਾ ਲਵਾਉਣਾ ਚਾਹੁੰਦੇ ਹਾਂ। ਇੱਕ ਏਜੰਟ ਜਿਹੜਾ ਤੁਹਾਡੇ ਕੋਲੋਂ ਵੀਹ ਹਜ਼ਾਰ ਰੁਪਈਆ ਆਫਰ ਲੈਟਰ ਮੰਗਾਉਣ ਦੀ ਫੀਸ ਹੀ ਲਈ ਜਾ ਰਿਹਾ, ਇੱਕ ਏਜੰਟ ਜਿਹੜਾ ਡਾਲਰ ਭੇਜਣ ਦੇ ਚੱਕਰ 'ਚ ਹੀ ਤੁਹਾਡੇ ਕੋਲੋਂ ਸੱਤਰ ਅੱਸੀ ਹਜ਼ਾਰ ਰੁਪਈਆ ਠੱਗੀ ਜਾ ਰਿਹਾ, ਇੱਕ ਏਜੰਟ ਜਿਹੜਾ ਰੌਲਾ ਪਾ ਪਾ ਕੇ ਤੁਹਾਨੂੰ ਰੋਜ਼ ਅਖਬਾਰਾਂ 'ਚ, ਇਸ਼ਤਿਹਾਰਾਂ 'ਚ ਸੱਦਦਾ ਪਿਆ ਕਿ ਸਿੱਖਿਆ ਮੇਲੇ 'ਚ ਆ ਜਾਓ। ਉਹ ਸਿੱਖਿਆ ਮੇਲੇ 'ਚ ਕੀ ਕਰੋਗੇ ਜਾ ਕੇ? ਪਹਿਲਾਂ ਇਹ ਤਾਂ ਦੇਖ ਲਓ ਤੁਹਾਡੀ ਐਲੀਜੀਬਿਲਿਟੀ ਹੈਗੀ ਹੈ। ਚਾਲੀ ਪਰਸੈਂਟ ਬੱਚੇ ਦੇ ਨੰਬਰ ਹੁੰਦੇ ਆ, ਫਿਰ ਵੀ ਉਹਨੂੰ ਸਿੱਖਿਆ ਮੇਲੇ ਦੇ ਵਿੱਚ ਆਫਰ ਲੈਟਰ ਮਿਲ ਜਾਂਦੀ ਹੈ। ਕੌਣ ਜ਼ਿੰਮੇਵਾਰ ਹੁੰਦਾ ਵਾ ਜਦੋਂ ਦੋ ਲੱਖ ਰੁਪਈਆ ਬੱਚੇ ਦਾ ਖਰਾਬ ਹੁੰਦਾ? ਅੱਜ ਕੈਨੇਡਾ ਤੋਂ ਜਿਹੜਾ ਬੱਚਾ ਰਿਫਿਊਜ਼ ਹੋਇਆ, ਚੈੱਕ ਕਰ ਲਓ, ਦੋ ਲੱਖ ਰੁਪਈਆ ਦਾ ਖਰਾਬ ਹੁੰਦਾ। ਉਸ ਦੋ ਲੱਖ ਰੁਪਏ ਦਾ ਵਾਲੀ ਵਾਰਸ ਕੌਣ ਹੈਗਾ ਵਾ? ਦਸ ਵੀਹ ਪੰਜਾਹ ਹਜ਼ਾਰ ਰੁਪਏ ਕਮਾਉਣ ਲਈ ਲੋਕਾਂ ਨੂੰ ਮਹੀਨਾ ਮਹੀਨਾ, ਦੋ ਦੋ ਮਹੀਨੇ ਕੰਮ ਕਰਨਾ ਪੈਂਦਾ ਵਾ, ਫਿਰ ਜਾ ਕੇ ਦਸ ਵੀਹ ਪੰਜਾਹ ਹਜ਼ਾਰ ਰੁਪਏ ਤੱਕ ਪਹੁੰਚਦੇ ਆ। ਤੇ ਦੋ ਲੱਖ ਰੁਪਏ ਇੱਕ ਏਜੰਟ ਨੂੰ ਵੈਸੇ ਹੀ ਮੱਥਾ ਟੇਕ ਜਾਂਦੇ ਆ। ਕੀ ਦੇਖਦੇ ਆ? ਸਿੱਖਿਆ ਮੇਲਾ, ਆਖਰੀ ਮੌਕਾ, spouse visa, parents visa, work permit ਦੇ ਵੀਜ਼ਾ, ਸਕੂਲਿੰਗ ਵੀਜ਼ਾ। ਅਸੀਂ ਇਦਾਂ ਦੇ ਝਾਂਸਿਆਂ 'ਚ ਫਸਦੇ ਆ। ਉਹ ਤੋਂ ਬਾਅਦ ਫਿਰ ਅਸੀਂ ਸਾਰੇ ਏਜੰਟਾਂ ਨੂੰ ਮਾੜਾ ਕਹਿੰਦੇ ਆ। ਤੁਸੀਂ ਕਿਸੇ ਵੀ ਏਜੰਟ ਤੋਂ ਵੀਜ਼ਾ ਅਪਲਾਈ ਕਰੋ, ਪਹਿਲਾਂ ਇਹ ਚੈੱਕ ਕਰੋ ਉਹ ਏਜੰਟ ਲਾਇਸੈਂਸ ਸ਼ੁਦਾ ਹੈਗਾ ਵਾ। ਅੱਜ ਬਹੁਤ ਸਾਰੇ ਠੱਗ ਬੰਦੇ ਇਸ ਕੰਮ ਦੇ ਵਿੱਚ ਆ ਚੁੱਕੇ ਆ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਤੁਸੀਂ ਜਿੱਥੋਂ ਵੀ ਅਪਲਾਈ ਕਰਨਾ, ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਜਿਹੜੀਆਂ ਏਜੰਸੀਆਂ ਵਾ, ਜਿਹੜੇ ਏਜੰਟ ਨੇ, ਉਹਨਾਂ ਕੋਲੋਂ ਅਪਲਾਈ ਕਰੋਗੇ ਤਾਂ ਤੁਹਾਡੇ ਨਾਲ ਠੱਗੀ ਹੋਣ ਤੋਂ ਬਚ ਸਕਦੀ ਹੈ। ਨਹੀਂ ਤਾਂ ਇੱਦਾਂ ਪੈਸੇ ਚੱਕ ਚੱਕ ਕੇ ਤੁਸੀਂ ਫਰੂਟ ਪੈਕਿੰਗ ਵਾਲੇ ਬੰਦਿਆਂ ਨੂੰ ਦੇਈ ਜਾਓ ਕਿ ਫਰੂਟ ਪੈਕਿੰਗ ਦਾ ਵੀਜ਼ਾ ਨਿਕਲਿਆ ਕੈਨੇਡਾ, ਕੈਨੇਡਾ ਡਰਾਈਵਰੀ ਦੇ ਵੀਜ਼ੇ ਨਿਕਲੇ, ਸਕੂਲਿੰਗ ਵੀਜ਼ੇ ਨਿਕਲੇ ਆ। ਕੁਝ ਵੀ ਚੀਜ਼ਾਂ ਇੱਦਾਂ ਦੀਆਂ ਨਹੀਂ ਹੈਗੀਆਂ। ਜੋ ਵੀ ਕਰਨਾ ਸੋਚ ਸਮਝ ਕੇ ਕਰਿਓ। ਤੁਹਾਡੇ ਚੰਗੇ ਨੰਬਰ ਹੈਗੇ ਆ ਤਾਂ ਤੁਸੀਂ ਕੈਨੇਡਾ ਜਾ ਸਕਦੇ ਜੇ। ਤੁਹਾਡਾ ਕੋਰਸ ਰੈਲੇਵੈਂਟ ਹੋਣਾ ਚਾਹੀਦਾ। ਅਸੀਂ ਲੈਂਦੇ ਹਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਤੁਹਾਡਾ ਪੰਜ ਸਾਲ ਦਾ ਗੈਪ ਹੈ, ਤੁਹਾਡਾ ਚਾਰ ਵਾਰੀ ਰਿਫਿਊਜ਼ ਹੈ, ਤੁਹਾਡੇ ਨੰਬਰ ਘੱਟ ਹੈ, ਹਰ ਤਰ੍ਹਾਂ ਦਾ ਪ੍ਰੋਡਕਟ ਹੁੰਦਾ ਵਾ, ਹਰ ਤਰ੍ਹਾਂ ਦਾ ਕਾਲਜ ਯੂਨੀਵਰਸਿਟੀ ਹੁੰਦਾ ਵਾ। ਸਾਡੇ ਕੋਲ ਆਓ, ਵਿਜ਼ਿਟ ਕਰੋ, ਤੁਹਾਨੂੰ ਮੌਕੇ ਤੇ ਦੱਸ ਦਾਂਗੇ ਅਸੈਸਮੈਂਟ ਕਰਕੇ ਤੁਹਾਡਾ ਵੀਜ਼ਾ ਲੱਗਣਾ ਜਾਂ ਨਹੀਂ ਲੱਗਣਾ। ਤੁਹਾਡੇ ਕੋਲ ਬਾਰਾਂ ਤੋਂ ਪੰਦਰਾਂ ਲੱਖ ਰੁਪਈਆ ਸ਼ੋਅ ਕਰਨ ਲਈ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਆਪ ਦੇ ਪੈਸੇ ਹੈਗੇ ਆ, ਤੁਸੀਂ ਬਾਰ੍ਹਵੀਂ ਕੀਤੀ ਆ ਔਰ ਤੁਹਾਡੇ ਪੰਜ ਸਾਢੇ ਪੰਜ ਬੈਂਡ ਆ, ਤਾਂ ਤੁਸੀਂ ਕੈਨੇਡਾ ਜ਼ਰੂਰ ਜਾ ਸਕਦੇ ਜੇ। ਨੰਬਰ ਤੁਹਾਨੂੰ ਇਹ ਵੀਡੀਓ ਦੇ ਥੱਲੇ ਮਿਲ ਜਾਏਗਾ, ਤੁਸੀਂ ਉਹ ਨੰਬਰ ਤੇ ਫੋਨ ਕਰਕੇ ਅਪੁਆਇੰਟਮੈਂਟ ਬਣਾ ਕੇ ਮੈਨੂੰ ਮਿਲ ਕੇ ਮੇਰੇ ਕੋਲੋਂ ਸਾਰੀ ਜਾਣਕਾਰੀ ਲੈ ਸਕਦੇ ਜੇ। ਧੰਨਵਾਦ।